ਬਹੁਤ ਹੀ ਵਧੀਆ ਗੱਲ ਕਹੀ ਹੈ ਕਿ ਅਸੀਂ ਬਹੁਤ ਗੱਲਾਂ ਕਰਦੇ ਹਾਂ ਕੁਛ ਆਪਣੇ ਗੁਰੂ ਵਾਸਤੇ ਆਪਣੇ, ਕਿਉਂਕਿ ਹਰੇਕ ਇਨਸਾਨ ਦਾ ਕੋਈ ਨਾ ਕੋਈ ਗੁਰੂ ਹੁੰਦਾ, ਚਾਹੇ ਅਸੀਂ ਉਹਨੂੰ ਦੁਨਿਆਵੀ ਲੈ ਲਈਏ, ਚਾਹੇ ਅਧਿਆਤਮਕ ਲੈ ਲਈਏ, ਕੋਈ ਨਾ ਕੋਈ ਜਿਹੜਾ ਗੁਰੂ ਹਰੇਕ ਇਨਸਾਨ ਦਾ ਹੈਗਾ। ਤੇ ਉਸ ਸ਼ਬਦ ਦੇ ਵਿੱਚ ਕਿੰਨੀ ਦੇਖੋ ਮਿਠਾਸ ਹੈਗੀ ਆ, ਆਪਣੇ ਗੁਰੂ ਬਾਰੇ ਕਿੰਨਾ ਕੁਝ ਕਿਹਾ ਗਿਆ, ਇਸੇ ਗੁਰੂ ਤੋਂ ਮੈਂ ਬਲ ਬਲ ਜਾਵਾਂ। ਕਹਿਣ ਦਾ ਮਤਲਬ ਕਿ ਆਪਣੇ ਗੁਰੂ ਦੀ ਪ੍ਰਸ਼ੰਸਾ ਕੀਤੀ ਹੈ, ਜਿਹੜਾ ਕਿ ਉਹਨੂੰ ਉਹਦੇ ਜਿਹੜੇ ਹੈਗਾ ਕੋਈ ਵੀ ਜਦੋਂ ਮੁਸੀਬਤ 'ਚ ਖੜਦਾ ਤੇ ਉਹਨੂੰ ਉਸ ਤੋਂ ਪਾਰ ਲਾਉਂਦਾ ਹੈਗਾ। ਅਗਲਾ ਜਿਹੜਾ ਪ੍ਰੋਗਰਾਮ ਹੈਗਾ ਸਾਡਾ, ਇੱਕ Song ਹੈਗਾ, ਕਈਆਂ ਨੇ ਸੁਣੇ ਵੀ ਹੈਗੇ ਆ, ਤੇ ਉਸ Song ਨੂੰ ਉਡਾਰੀਆਂ ਗੀਤ ਹੈਗਾ ਉਡਾਰੀਆਂ, ਉਹ ਸਾਡੇ Jaskaran Singh draftsman mechanical 1st year ਦਾ ਸਟੂਡੈਂਟ ਹੈ। ਦੇਖੋ ਆਪਣਾ ਆਪਣਾ ਹਰੇਕ ਸਟੂਡੈਂਟ ਜਾਂ ਹਰੇਕ ਇਨਸਾਨ ਜਿਹੜਾ ਵੀ ਹੈਗਾ, ਕੁਛ ਨਾ ਕੁਛ ਉਹਦੇ ਵਿੱਚ ਟੈਲੈਂਟ ਜ਼ਰੂਰ ਹੁੰਦਾ। ਕਿਸੇ ਨੂੰ ਭੰਗੜੇ ਦਾ ਸ਼ੌਂਕ ਹੈ, ਕਿਸੇ ਨੂੰ ਸ਼ਾਇਰੀ ਦਾ ਸ਼ੌਂਕ ਹੈ, ਤੇ ਕਿਸੇ ਨੂੰ ਗਾਉਣ ਦਾ ਸ਼ੌਂਕ ਹੈ, ਤੇ ਕਈਆਂ ਨੂੰ ਗਾਉਣ ਲਿਖਣ ਦਾ ਜਿਹੜਾ ਹੈਗਾ ਬਹੁਤ ਵਧੀਆ ਹੁਨਰ ਹੁੰਦਾ ਹੈਗਾ। ਤੇ ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈ ਗੁਣ ਹੈਗਾ, ਤੇ ਜਦੋਂ ਉਹ ਗੁਣ ਨੂੰ ਕੋਈ ਨਾ ਕੋਈ ਅਸੀਂ ਹੁਲਾਰਾ ਮਿਲਦਾ ਹੈਗਾ ਤੇ ਅਸੀਂ ਉਹ ਗੁਣ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਕਈ ਵਾਰੀ ਸਾਡੇ ਜਿਹੜੇ ਗੁਣ ਹੈਗੇ ਆ ਇਹੋ ਜਿਹੇ ਕਿਸੇ ਦਾ ਉਹ ਵਿੱਚੇ ਰਹਿ ਜਾਂਦਾ, ਫਿਰ ਉਹਨੂੰ ਮਲਾਲ ਰਹਿੰਦਾ, ਸਾਰੀ ਉਮਰ ਰਹਿੰਦਾ, ਉਹਨੂੰ ਦੁੱਖ ਰਹਿੰਦਾ ਕਿ ਮੈਂ ਯਾਰ ਕਿਸੇ ਟਾਈਮ ਆਪਣਾ ਜਿਹੜਾ ਇਹ ਹੁਨਰ ਸੀਗਾ ਇਹਨੂੰ ਕਿਸੇ ਪਾਸੇ ਸ਼ੋਅ ਕਰਦਾ ਤੇ ਮੈਂ ਸ਼ਾਇਦ ਚੰਗਾ ਕਰਦਾ। ਆਪਣੇ ਮਨ ਦੀ ਜਿਹੜੀ ਹੈਗੀ ਆ ਕੋਈ ਨਾ ਕੋਈ ਜਿਹੜੀ ਸਾਡੀ ਸ਼ੌਂਕ ਹੈਗਾ ਕੋਈ ਨਾ ਉਹਨੂੰ ਦੱਬਣਾ ਨਹੀਂ ਚਾਹੀਦਾ। ਤੇ ਜੇ ਮੰਨ ਲਓ ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਹੈ, ਉਹ ਆਪਣਾ ਸ਼ੌਂਕ ਜਿਹੜਾ ਪੂਰਾ ਕਦੇ ਨਾ ਕਦੇ ਕਰ ਸਕਦਾ। ਤੇ ਇਹਦੇ ਵਾਸਤੇ ਕੋਈ ਉਮਰ ਜਾਂ ਕੋਈ ਇਹੋ ਜਿਹੀ ਬੰਦਿਸ਼ ਨਹੀਂ ਹੁੰਦੀ। ਤੇ ਮੈਂ ਸਾਡਾ ਜਿਹੜਾ ਸਟੂਡੈਂਟ ਹੈਗਾ ਜਸਕਰਨ, ਉਹਨੂੰ ਹੁਣ ਗੁਜ਼ਾਰਿਸ਼ ਕਰਾਂਗਾ, ਤੇ ਜੇ ਤੇ ਤਿਆਰ ਹੋ ਗਿਆ ਤੇ ਉਹਨੂੰ ਉਹਦਾ ਜਿਹੜਾ ਸ਼ਬਦ ਜਿਹੜਾ ਗੀਤ ਹੈਗਾ ਉਡਾਰੀਆਂ, ਉਹਦੇ ਬਾਰੇ।
ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਆ ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਔਰ ਰਾਤੀ ਮਿੱਠੇ ਮਿੱਠੇ ਸੁਪਨੇ ਵੀ ਠੱਗਦੇ। ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਉਹ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਆ ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ। ਗਿਆ ਪੈਰ ਇਸ਼ਕੇ ਦੇ ਵਿੱਚ ਰੱਖਿਆ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ। ਉਹ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ। ਉਹ ਲਾਵਾਂ ਬਾਹਾਂ ਚ ਸਮੇਟ ਕਾਇਨਾਤ ਮੈਂ, ਦੱਸਾਂ ਕਿਹਨੂੰ ਕਿਹਨੂੰ ਇਸ਼ਕੇ ਦੀ ਬਾਤ ਮੈਂ। ਉਹ ਲਾਵਾਂ ਬਾਹਾਂ ਚ ਸਮੇਟ ਕਾਇਨਾਤ ਮੈਂ, ਦੱਸਾਂ ਕਿਹਨੂੰ ਕਿਹਨੂੰ ਇਸ਼ਕੇ ਦੀ ਬਾਤ ਮੈਂ, ਦੱਸਾਂ ਕਿਹਨੂੰ ਕਿਹਨੂੰ ਇਸ਼ਕੇ ਦੀ ਬਾਤ ਮੈਂ। ਆ ਰੰਗ ਫੁੱਲਾਂ ਦਾ ਵੀ ਹੋਰ ਗੂੜ੍ਹਾ ਹੋ ਗਿਆ, ਫੁੱਲਾਂ ਦਾ ਵੀ ਹੋਰ ਗੂੜ੍ਹਾ ਹੋ ਗਿਆ, ਆ ਪਾਣੀ ਪਿਆਰ ਵਾਲਾ ਪੱਤਿਆਂ ਨੂੰ ਧੋ ਗਿਆ। ਅੱਜ ਉਸ ਦਾ ਦੀਦਾਰ ਮੈਨੂੰ ਹੋ ਗਿਆ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਉਹ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ। ਗਿਆ ਪੈਰ ਇਸ਼ਕੇ ਦੇ ਵਿੱਚ ਰੱਖਿਆ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਉਹ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ। ਉਹ ਬੜੀ ਲੰਬੀ ਏ।